ਜੇ ਲਾਮਾ ਦੇਣਾ ਹੀ ਕਿਸੇ ਗੱਲ ਦਾ ਤੇ ਕੋਈ ਗੱਲ ਹੁੰਦੀ ਤੇ ਉਹਦਾ ਲਾਮਾ ਦਿੰਦਾ ਚੰਗੇ ਲੱਗਦੇ। ਇਹ ਲਾਮੇ ਲੋਕਾਂ ਦੇ ਘਰਾਂ 'ਚ ਕਾਹਦੇ ਦਿੰਦੇ ਫਿਰਦੇ ਆ? ਬੁਲਾਇਆ ਤੇ ਉਹਨੂੰ ਮੈਂ ਹੀ, ਜੇ ਕੋਈ ਗੱਲ ਕਰਨੀ ਸੀ ਤੇ ਮੇਰੇ ਨਾਲ ਕਰਦੇ। ਉਹਨਾਂ ਦੇ ਘਰ ਲਾਮਾ ਦੇਣ ਦੀ ਕੀ ਲੋੜ ਸੀ? ਮੇਰੇ ਨਾਲ ਗੱਲ ਕਰਦੇ ਜਿਹੜੀ ਕਰਨੀ ਸੀ, ਮੈਂ ਦੱਸਦੀ ਇਹਨਾਂ ਨੂੰ। ਮੇਰੇ ਤੇ ਉਹ ਆਖੇ ਹੀ ਬੜੀ ਲੱਗਦੀ ਆ, ਜਿੱਥੇ ਮੈਂ ਆਖਾਂ ਉੱਥੇ ਨਾਲ ਮੇਰੇ ਜਾਂਦੀ ਆ। ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਮੈਨੂੰ ਲਿਆ ਕੇ ਦਿੰਦੀ ਆ। ਇਹ ਤੇ ਮੈਨੂੰ ਪਿੱਛੇ ਪਾਉਣ ਵਾਲੀ ਗੱਲ ਕਰਦੇ। ਇਹਨਾਂ ਨੇ ਤਾਂ ਕਿਸੇ ਨਾਲ ਮਿਲਣਾ ਵਰਤਣਾ ਨਹੀਂ ਤੇ ਮੈਨੂੰ ਕਿਸੇ ਨਾਲ ਮਿਲਣ ਵਰਤਣ ਨਹੀਂ ਦੇਣਾ। ਇਹਨਾਂ ਦਾ ਇਲਾਜ ਕੀ ਕੀਤਾ ਜਾਵੇ?
ਬਟੂਆ ਲੈ ਹੀ ਲਵਾਂ ਨਾਲ, ਪੈਸੇ ਤੇ ਦੇਣੇ ਪੈਣੇ ਆ ਉੱਥੇ ਕੱਪੜਿਆਂ ਦੀ ਸਵਾਈ। ਰੁਮਾਲ ਵੀ ਲੈ ਹੀ ਲੈਣੀ, ਏਦਾਂ ਹੀ ਵਲੇਟ ਲੈਣੀ ਆ, ਜੇਬ ਤੇ ਹੁਣ ਹੈ ਨੀ।
ਬਣ ਹੀ ਗਿਆ, ਡੈਡੀ ਜੀ ਨੂੰ ਕਿੰਨੇ ਠੰਡਾ ਹੁੰਦਾ ਤੇ ਪਾ ਦੋ ਮੱਝਾਂ ਨੂੰ।
ਸਿੰਮਾ।
ਹਾਂਜੀ ਮੰਮੀ ਜੀ।
ਆ ਚੱਲੀਏ, ਕੱਪੜੇ ਸੀਨੇ ਜਿਹੜੇ ਦਿੱਤੇ ਲੈ ਆਈਏ।
ਤੁਸੀਂ ਜਾਓ ਇਕੱਲੇ, ਕੋਈ ਗੱਲ ਨਹੀਂ।
ਨਹੀਂ, ਨਾਲ ਆ ਜਾ, ਉੱਥੇ ਵੇਖ ਲਈ ਕਿੱਦਾਂ ਦੇ ਸੀਤੇ ਆ ਤੇ ਕਿੱਦਾਂ ਦੇ ਨਹੀਂ।
ਸੰਦੀਪ ਨੂੰ ਲੈ ਜਾਣਾ ਸੀ ਨਾਲ।
ਚਲ ਆ ਗਾ, ਸੰਦੀਪ ਨੂੰ ਮੈਂ ਕੀ ਖੜਨਾ ਵਾ, ਆ ਚੱਲ ਦੋਵੇਂ ਜਾਣੀਆਂ ਚੱਲ ਜਾਂਦੇ ਆ।
ਮੈਂ ਮਾੜਾ ਜਿਹਾ ਮੂੰਹ ਹੱਥ ਧੋ ਲਾਂ ਮੰਮੀ ਜੀ।
ਚੱਲ ਮੂੰਹ ਨੂੰ ਅੱਧਾ ਕੀ ਹੋਇਆ ਸੀ, ਧੋਣਾ ਵਾ ਤੇ ਧੋ ਲਾ।
ਉਹ ਵੰਡ ਜਿਹਾ ਬਣਾਇਆ ਸੀਗਾ ਤੇ ਉਹ ਡੈਡੀ ਜੀ ਨੂੰ ਸਗੋਂ ਕਹਿ ਦੋ ਠੰਡਾ ਹੁੰਦਾ ਵਾ ਤੇ ਮੱਝਾਂ ਨੂੰ ਪਾ ਦੇਣ।
ਕੋਈ ਨੀ, ਕਹਿ ਦਿੰਨੀ ਮੈਂ। ਚੱਲ।
ਚਲੋ ਮੰਮੀ ਜੀ।
ਸਿੰਮਾ ਨੇ ਵੰਡ ਠੰਡਾ ਪਾਤਾ ਵਾ, ਮੱਝਾਂ ਨੂੰ ਪਾ ਦਿਓ।
ਪਾ ਦਿੰਦਾ ਵਾ ਮੈਂ, ਪੱਠੇ ਪਹਿਲਾਂ ਪਾਉਣੇ ਆ।
ਆਈ ਟੇਲਰ ਵੱਲ ਚੱਲੀਆਂ, ਜਿਹੜੇ ਕ- ਕੱਪੜੇ ਸੀਨੇ ਦਿੱਤੇ ਉਹ ਲੈ ਆਈਏ।
ਚੱਲ ਠੀਕ ਆ, ਫੋਨ ਕਰ ਲੈਣਾ ਅਸੀਂ।
ਕੋਈ ਨੀ, ਘਰੇ ਹੀ ਹੁੰਦੀ ਆ, ਉਹਨੇ ਕਿੱਥੇ ਜਾਣਾ ਵਾ।
ਚੱਲ ਠੀਕ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਆਪਣਾ ਵੀ ਠੀਕ ਠਾਕ ਆ।
ਕੀ ਡੇ ਕਰਨ?
ਕੁਛ ਨੀ, ਬਸ ਵਿਹਲੇ ਹੀ।
ਅੱਛਾ ਅੱਛਾ।
ਹਾਂਜੀ।
ਹੋਰ ਪਰਿਵਾਰ ਠੀਕ ਠਾਕ ਆ?
ਹਾਂ, ਪਰਿਵਾਰ ਠੀਕ ਠਾਕ, ਵਧੀਆ।
ਅੱਛਾ, ਮੇਰੀ ਗੱਲ ਸੁਣੋ ਦੀਦੀ ਜੀ।
ਹਮ। ਹਾਂਜੀ।
ਤੁਹਾਡੇ ਸੱਸ ਸਹੁਰੇ ਨੇ ਅੰਸ਼ ਦੇ ਪਾਪਾ ਨੂੰ ਲਾਮਾ ਦਿੱਤਾ ਵਾ।
ਲਾਮਾ ਕਾਹਦਾ ਦੇਤਾ?
ਉਹਨਾਂ ਨੇ ਲਾਮਾ ਦਿੱਤਾ ਵੀ ਸਾਡੀ ਨੂੰਹ ਲਾਗੇ ਖਲੋ ਕੇ ਉਹਨੂੰ ਚੁੱਕਣਾ ਦਿੰਦੀ ਆ।
ਪ੍ਰਦੀਪ, ਇਹ ਗੱਲ ਤੇ ਮੈਂ ਵੀ ਸਵੇਰੇ ਮਾੜੀ ਜੀ ਸੁਣੀ ਸੀ, ਤੇ ਇਹ ਇਹਨਾਂ ਵਾਸਤੇ ਚੰਗੀ ਗੱਲ ਨਹੀਂ ਆ, ਲਾਮੇ ਦਿੰਦੇ ਇਹ ਚੰਗੇ ਨਹੀਂ ਲੱਗਦੇ, ਪਰ ਹੁਣ ਮੈਂ ਕੀ ਕਰਾਂ ਇਹਨਾਂ ਦਾ?
ਤੇ ਇੰਨਾ ਬੜਾ ਵਾ ਵੀ ਅੰਸ਼ ਦੇ ਪਾਪਾ ਨੇ ਬੰਬੀ ਤੇ ਮੈਨੂੰ ਸਭ ਕੁਝ ਦੱਸਿਆ, ਜੇ ਕਿਤੇ ਘਰ ਦੱਸ ਦੇ ਤੇ ਮੇਰੀ ਸੱਸ ਨੇ ਮੈਨੂੰ ਛੱਡਣਾ ਨਹੀਂ ਸੀ।
ਹਾਂ, ਮੈਨੂੰ ਪਤਾ ਵਾ ਤੇਰੀ ਸੱਸ ਕਿੰਨੀ ਅੜਬ ਵਾ, ਉਹ ਕਿਹੜੀ ਘੱਟ ਵਾ, ਇਹਨਾਂ ਨਾਲੋਂ ਚਾਰ ਰਤੀਆਂ ਉਹ ਵੀ ਵੱਧ ਵਾ। ਪਰ ਇਹ ਆ ਕਿ ਇਹਨਾਂ ਨੂੰ ਕੀ ਏਡਾ ਪਾਇਆ ਪਿਆ ਸੀਗਾ ਲਾਮਾ ਦੇਣ ਦਾ? ਦੱਸ ਅਸੀਂ ਕੀ ਕਰਤਾ ਸੀ ਜਿਹੜਾ ਇਹ ਲਾਮੇ ਦਿੰਦੇ ਫਿਰਦੇ? ਵੇ ਪ੍ਰਦੀਪ, ਮਿਲਣਾ ਵਰਤਣਾ ਵਾ ਤੇ ਭੈਣ ਭਰਾ ਆਪਣਿਆਂ ਨਾਲ ਹੀ ਆ, ਕਿ ਬਗਾਨਿਆਂ ਨਾਲ ਤੇ ਮਿਲਣਾ ਵਰਤਣਾ ਨਹੀਂ। ਠੀਕ ਆ, ਤੇ ਮਿਲਦੇ ਵਰਤਦੇ ਹੀ ਚੰਗੇ ਲੱਗੀਦਾ ਵਾ।
ਤੇ
ਜਿਹੜੀ ਵੱਡੀ ਆ ਨਾ, ਤੈਨੂੰ ਮੈਂ ਅਸਲ ਗੱਲ ਦੱਸਾਂ, ਉਹ ਵੱਡੀ ਨੀ ਇਹਨਾਂ ਨੂੰ ਟਿਕਣ ਦਿੰਦੀ। ਇਹ ਮੰਮੀ ਡੈਡੀ ਦੀ ਕਸੂਰ ਨਹੀਂ ਆ, ਸਾਰੀ ਉਹਦੀ ਕਸੂਰ ਆ, ਪੁੱਠੇ ਸਿੱਧੇ ਪੰਪ ਚੜਾ ਛੱਡਦੀ ਉਹਨਾਂ ਨੂੰ।
ਇਹ ਤੇਰੀ ਤੁਹਾਡੀ ਜਿਹੜੀ ਵੱਡੀ ਆ ਨਾ, ਇਹ ਤਾਂ ਪੂਰਾ ਪੰਪ ਅਗਲੇ ਨੂੰ ਦਿੰਦੀ ਆ, ਇਹ ਤਾਂ ਫਸਾਦ ਦੀ ਜੜ ਵਾ।
ਉਹੀ ਤੇ ਗੱਲ ਵਾ, ਹੁਣ ਆਪਾਂ ਕਰ ਵੀ ਕੀ ਸਕਦੇ ਆ? ਲਾਮੇ ਦਿੰਦੇ ਤੇ ਇਹ ਚੰਗੇ ਨਹੀਂ ਲੱਗਦੇ, ਇਹ ਤੇ ਇਹਨਾਂ ਨੂੰ ਖੁਦ ਨੂੰ ਸੋਚ ਚਾਹੀਦੀ ਆ।
ਹਾਂ, ਕੋਈ ਗੱਲ ਹੀ ਤੇ ਮੈਨੂੰ ਘੇਰ ਕੇ ਪੁੱਛ ਲੈਂਦੇ, ਮੇਰੇ ਘਰ ਲਾ ਉਥੇ ਨੀ ਅੰਸ਼ ਦੇ ਪਾਪਾ ਨੂੰ ਲਾਮਾ ਦਿੱਤਾ ਇਹਨਾਂ ਨੇ।
ਹਮ, ਚੱਲ ਛੱਡ, ਇਹੋ ਜਿਹੀਆਂ ਛੋਟੀਆਂ ਮੋਟੀਆਂ ਗੱਲਾਂ ਦੀ ਪਰਵਾਹ ਨਹੀਂ ਕਰੀਦੀ, ਐਵੇਂ ਦਿਲ ਤੇ ਨਹੀਂ ਲਾਈਦੀ, ਟੈਨਸ਼ਨ ਨਾ ਲੈ ਤੂੰ।
ਉਹ
ਆਪਾਂ ਤੇ ਇੱਕ ਮਿੱਕ ਹੀ ਰਹਿਣਾ ਵਾ, ਜਿੰਨੇ ਮਰਜ਼ੀ ਆ ਵੱਡੀ ਲਾਮੇ ਦਵਾਉਂਦੀ ਰਵੇ ਹਾਂ ਆਹਾ ਤੇ ਮੰਮੀ ਡੈਡੀ ਨੂੰ, ਪਰ ਆਪਾਂ ਨੀ ਦਿਲ ਤੇ ਲਿਆਉਣੀ, ਠੀਕ ਆ?
ਹਾਂ ਨਹੀਂ, ਇਹ ਤੇ ਗੱਲ ਠੀਕ ਆ, ਅਸੀਂ ਤੇ ਮਿਲਦੇ ਵਰਤਦੇ ਰਹਿਣਾ, ਇਹ ਥੋੜਾ ਨਾ ਵੱਡੀ ਨੀ ਕਿਸੇ ਨੂੰ ਮਿਲਣਾ ਵਰਤਣਾ ਤੇ ਦੂਸਰਿਆਂ ਨੇ ਲਾਮੇ ਦਵਾ ਦਵਾ ਕੇ ਤੇ ਅਗਲੇ ਨੂੰ ਹਟਾ ਦੇਵੇ।
ਹਾਂ, ਉਹੀ ਤਾਂ ਗੱਲ ਵਾ, ਇਹਨਾਂ ਗੱਲਾਂ ਤੋਂ ਤੇ ਫਿਰ ਮੈਨੂੰ ਇਹ ਮਾੜੀ ਲੱਗਦੀ ਆ, ਤੇ ਫਿਰ ਮੈਨੂੰ ਆਂਦੀ ਆ ਮੈਨੂੰ ਇਹ ਮਾੜੀ ਕਹਿੰਦੇ ਆ।
ਹਾਂ, ਫਿਰ ਤੇ ਆਪੇ ਕਿਸੇ ਨੇ ਮਾੜੀ ਕਹਿਣਾ ਹੀ ਆ ਜਦੋਂ ਏਦਾਂ ਕਰਨਾ ਅਗਲੇ ਦੇ ਨਾਲ ਤੇ।
ਉਹੀ ਤੇ ਗੱਲ ਵਾ, ਇਹ ਤੇ ਇਹਨੂੰ ਖੁਦ ਨੂੰ ਸੋਚ ਚਾਹੀਦੀ ਆ।
ਹਾਂ, ਚਲੋ ਠੀਕ ਆ ਦੀਦੀ ਜੀ ਫਿਰ।
ਹਾਂ, ਕੋਈ ਗੱਲ ਨੀ, ਤੂੰ ਆਇਆ ਜਾਇਆ ਕਰ, ਲੰਘਦੀ ਹੋਊਗੀ ਕਿਤੇ, ਕੋਈ ਨੀ ਮੈਨੂੰ ਫੋਨ ਲਾ ਦੀ, ਮੈਂ ਤੈਨੂੰ ਉੱਥੇ ਬਾਹਰ ਹੀ ਮਿਲ ਲੂੰਗੀ।
ਹਾਂ ਹਾਂ ਕੋਈ ਨੀ, ਮੈਂ ਜਦੋਂ ਕਿਤੇ ਨਾ ਬੱਸੇ ਬਹੂੰਗੀ ਮੈਂ ਤੈਨੂੰ ਫੋਨ ਲਾ ਕੇ ਕੋਈ ਨੀ ਮਿਲਿਆ ਗਿਲਿਆ ਕਰੂੰਗੀ।
ਆਹੋ, ਜਦੋਂ ਮੈਂ ਨੀ ਪਰਵਾਹ ਕਰਦੀ ਤੇ ਤੈਨੂੰ ਇਹਨਾਂ ਦੀ ਪਰਵਾਹ ਕਰਨ ਦੀ ਨੀ ਲੋੜ, ਠੀਕ ਆ?
ਹਾਂ ਹਾਂ ਨਹੀਂ, ਚਲੋ ਠੀਕ ਆ, ਓਕੇ।
ਓਕੇ।
ਚੰਗਾ ਹੀ ਪੈ ਗਿਆ ਬੂਟਾ, ਕਾਗਜ਼ੀ ਨਿੰਬੂ ਆ, ਕਿੰਨਾ ਸੁੱਖ ਵਾ, ਝੱਟ ਹੀ ਪੱਕ ਜਾਂਦੇ ਆ।
ਦੀਦੀ ਕੀ ਕਰਨ ਡਈ ਹੋ?
ਮੈਂ ਕੁਛ ਵੀ ਨੀ, ਮਾਨਤ ਕਹਿਣ ਡਈ ਕਿ ਮੰਮੀ ਨਿੰਬੂ ਪਾਣੀ ਪੀਣਾ ਵਾ, ਤੇ ਮੈਂ ਕਿਹਾ ਚੱਲ ਜਿਹੜੇ ਪੱਕੇ ਪੱਕੇ ਨਿੰਬੂ ਆ ਤੋੜ ਲਾਂ।
ਅੱਛਾ, ਤੇ ਦਾਲ ਸਬਜ਼ੀ ਮੈਂ ਬਣਾਈ ਆ, ਆਟਾ ਵੀ ਗੁੰਨ੍ਹਣਾ ਵੀ, ਤੇ ਰੋਟੀਆਂ ਜਿਹੜੀਆਂ ਉਹ ਬਣਾ ਲਿਓ ਹੁਣ।
ਚੱਲ ਠੀਕ ਆ, ਮੈਂ ਬਣਾ ਲੂੰਗੀ ਰੋਟੀਆਂ, ਕੋਈ ਗੱਲ ਨੀ। ਤੇਰੇ ਨਾਲ ਇੱਕ ਗੱਲ ਕਰਨੀ ਸੀ ਸੰਦੀਪ। ਕਦੋਂ ਦਾ ਵੇਖ ਲਾ ਤੂੰ ਵਿਆਹ ਵੇਖਿਆ ਈ ਓ, ਤੇ ਮੇਰੇ ਕੋਲ ਟਿੱਕੀ ਸੈੱਟ ਲੈ ਕੇ ਗਈ ਸੀਗੀ ਤੇ ਤੂੰ ਅਜੇ ਤੱਕ ਮੈਨੂੰ ਵਾਪਸ ਨਹੀਂ ਕੀਤਾ। ਮੈਂ ਮੰਮੀ ਨੂੰ ਵੀ ਸੁਣਾ ਦਿੱਤਾ ਸੀ ਕਿ ਚੱਲ ਸੰਦੀਪ ਨੂੰ ਆਖੀ ਤੇ ਮੈਂ ਸਾਂਭ ਛੱਡਾਂ, ਤੂੰ ਮੈਨੂੰ ਫੜਾ ਦੇ ਤੇ ਮੈਂ ਆਪਣਾ ਸਾਂਭ ਕੇ ਰੱਖ ਲਾਂ, ਉੱਤੋਂ ਵਿਆਹ ਆਇਆ ਵਾ।
ਕੋਈ ਨਹੀਂ ਦੀਦੀ, ਮੈਂ ਕਿਹੜਾ ਸਾਂਭਿਆ ਨਹੀਂ ਟਿੱਕੀ ਸੈੱਟ, ਮੈਂ ਵੀ ਤਾਂ ਸਾਂਭ ਕੇ ਰੱਖਿਆ ਵਾ। ਤੁਸੀਂ ਏਦਾਂ ਕਾਹਤੋਂ ਕਰਦੇ ਹੁੰਦੇ ਆ? ਦਿਲ 'ਚ ਨਹੀਂ ਇਹੋ ਜਿਹੀ ਗੱਲ ਰੱਖੀ। ਦੀਦੀ, ਤੁਸੀਂ ਤੇ ਦਿਲ 'ਚ ਵਹਿਮ ਹੀ ਪਾ ਕੇ ਬਹਿ ਗਏ ਈ ਓ। ਜਦੋਂ ਪੁੱਛਦੇ ਆ ਮੇਰਾ ਟਿੱਕੀ ਸੈੱਟ ਵਾਪਸ ਕਰ ਦੇ, ਮੇਰਾ ਟਿੱਕੀ ਸੈੱਟ ਵਾਪਸ ਕਰ ਦੇ। ਮੇਰੇ ਕੋਲ ਹੀ ਆ, ਮੈਂ ਸਾਂਭ ਕੇ ਰੱਖਿਆ ਵਾ। ਕੋਈ ਨਹੀਂ, ਜਿੱਦਣ ਜਾਣਾ ਹੋਊਗਾ ਮੈਂ ਕੱਢ ਕੇ ਤੁਹਾਨੂੰ ਦੇ ਦੂੰਗੀ।
ਚੱਲ ਠੀਕ ਆ, ਮੈਂ ਮੰਨ ਲਿਆ ਤੂੰ ਸਾਂਭਿਆ ਵਾ, ਪਰ ਮੇਰੀ ਚੀਜ਼ ਤੂੰ ਮੇਰੇ ਹੱਥ ਫੜਾ ਹਾਂ, ਮੈਂ ਆਪਣੇ ਹੱਥੀਂ ਸਾਂਭ ਕੇ ਰੱਖ ਲੂੰਗੀ। ਵਹਿਮ ਵਾਲੀ ਤੇ ਕੋਈ ਗੱਲ ਹੀ ਹੈ ਨਹੀਂ ਸੰਦੀਪ ਇਹਦੇ ਵਿੱਚ।
ਚੱਲ ਤੁਸੀਂ ਏਡੀ ਟੈਨਸ਼ਨ ਕਾਹਤੋਂ ਲੈਂਦੇ ਆ? ਕੋਈ ਗੱਲ ਨਹੀਂ, ਮੈਂ ਦੇ ਦੂੰਗੀ, ਮੈਂ ਵੀ ਸਾਂਭਿਆ ਹੀ ਆ।
ਸੰਦੀਪ, ਤੂੰ ਏਦਾਂ ਨਾ ਕਰਿਆ ਕਰ ਆਪਣੇ ਵਾਰੀ। ਚੀਜ਼ ਲਈ ਆ, ਜਿਹੜੇ ਹੱਥ ਲਈ ਤੂੰ ਉਹ ਹੱਥ ਫੜਾ ਹਾਂ। ਤੂੰ ਸਾਂਭਿਆ, ਮੈਂ ਸਾਂਭਿਆ, ਇਹਦੇ ਵਿੱਚ ਤੇ ਰੱਟੇ ਵਾਲੀ ਕੋਈ ਗੱਲ ਹੀ ਨਹੀਂ ਆ। ਤੂੰ ਮੇਰੀ ਚੀਜ਼ ਮੈਨੂੰ ਫੜਾ ਦੇ ਤੇ ਮੈਂ ਰੱਖ ਲਾਂ, ਇਹਦੇ ਵਿੱਚ ਕੋਈ ਦੋ ਰਾਏ ਹੈ ਨਹੀਂ ਤੇ ਲੜਨ ਵਾਲੀ ਕੋਈ ਗੱਲ ਨਹੀਂ ਆ। ਤੂੰ ਤੇ ਇਸ ਗੱਲ ਨੂੰ ਪਤਾ ਨਹੀਂ ਕਿੰਨਾ ਕੁ ਲੰਬਾ ਖਿੱਚੀ ਜਾਣ ਡਈ। ਜਾ ਜਾ ਕੇ ਤੇ ਮੈਨੂੰ ਫੜਾ, ਮੈਂ ਸਾਂਭਾ ਆਪਣਾ ਸੈੱਟ।
ਚੰਗਾ, ਕੋਈ ਨਹੀਂ, ਦੇ ਦੂੰਗੀ।
ਸੰਦੀਪ ਨਾ ਹਰ ਵੇਲੇ ਟਾਲ ਮਟੋਲ ਕਰਦੀ ਆ, ਮੇਰੀ ਚੀਜ਼ ਵਾ ਤੇ ਮੈਨੂੰ ਹੀ ਨਹੀਂ ਦੇਣ ਡਈ। ਪਤਾ ਨਹੀਂ ਇਹਦੇ ਮਨ ਵਿੱਚ ਕੀ ਚੱਲਣ ਡਿਆ ਵਾ, ਕਿਉਂ ਇਦਾਂ ਕਰਦੀ ਆ। ਚੀਜ਼ ਕੋਲ ਹੋਵੇ ਤੇ ਬੰਦਾ ਉਸ ਵੇਲੇ ਫੜਾਉਂਦਾ ਵੀ ਲੈ ਦੀਦੀ ਫੜ, ਚੁੱਕ ਆਪਣੀ ਚੀਜ਼ ਤੇ ਸਾਂਭ ਲਾ। ਇਹ ਤੇ ਹਰ ਵੇਲੇ ਨਾ ਕੋਈ ਵੀ ਇਹਨੂੰ ਗੱਲ ਕਰ ਲੋ, ਸਹੀ ਜਵਾਬ ਇਹਦੇ ਕੋਲ ਹੁੰਦਾ ਹੀ ਨਹੀਂ ਆ। ਹੁਣ ਮੰਮੀ ਜੀ ਨੂੰ ਦੱਸਦੀ ਆ ਕਿ ਮੰਮੀ, ਮੈਂ ਤੇ ਮੰਗ ਕੇ ਵੇਖ ਲਿਆ, ਮੈਨੂੰ ਤੇ ਅਗਲੀ ਨੇ ਚੀਜ਼ ਫੜਾਈ ਨਹੀਂ ਆ, ਤੁਸੀਂ ਵੇਖ ਲਓ ਮੰਗ ਕੇ। ਮੰਮੀ ਜੀ ਨੂੰ ਕਹਿ ਕਹਿ ਕੇ ਮੈਂ ਹੰਬ ਗਈ ਆ, ਉਹ ਵੀ ਨੀ ਗੇ ਕੰਨ ਕਰਦੇ। ਚੱਲ ਕੋਈ ਗੱਲ ਨਹੀਂ, ਹੋ ਸਕਦਾ ਵਾ ਮੇਰੇ ਵਿੱਚ ਗਲਤੀ ਹੋਵੇ, ਜਿਹੜਾ ਮੈਂ ਇੰਨਾ ਡਈ ਆ ਇਹਦਾ ਖਹਿੜਾ ਕਰਨ। ਅਗਲੀ ਨੇ ਵੀ ਸਾਂਭਿਆ ਹੀ ਆ, ਦੇ ਦੂਗੀ ਟਾਈਮ ਦੇ ਟਾਈਮ। ਭਰੋਸਾ ਵੀ ਕਰਨਾ ਚਾਹੀਦਾ ਮਨਾ।
ਹਾਏ ਹਾਏ, ਇਹ ਤੇ ਨਵੀਂ ਜੱਬ ਪੈ ਗਈ ਆ। ਮੈਂ ਤੇ ਅੱਗੇ ਬੜੀ ਟੈਨਸ਼ਨ 'ਚ ਸੀ, ਇਸੇ ਕਰਕੇ ਤੇ ਮੈਂ ਗਈ ਸੀ ਕਿ ਮੈਨੂੰ ਸੋਨਾ ਦੇ ਕੇ ਜਾ ਮੇਰਾ। ਹੁਣ ਇਹ ਵੀ ਨਹੀਂ ਖਹਿੜਾ ਛੱਡਦੀ, ਇਹ ਵੀ ਸੋਨਾ ਮੰਗੀ ਜਾਂਦੀ ਆ। ਹਾਲੇ ਤੇ ਇਹਨੇ ਵੇਖੀ ਮੰਮੀ ਨੂੰ ਵੀ ਮੇਰੇ ਦੁਆਲੇ ਕਰਾਉਣਾ ਵਾ। ਉਧਰੋਂ KULWINDER ਵੀ ਆ ਗਿਆ, ਜੇ ਉਹਨੂੰ ਪਤਾ ਲੱਗ ਗਿਆ ਇਹਨਾਂ ਨੇ ਤੇ ਮੇਰੀ ਬੇਇੱਜ਼ਤੀ ਕਰਾਉਣੀ ਆ, ਤੇ ਬੇਇੱਜ਼ਤੀ ਮੈਂ ਝੱਲ ਨਹੀਂ ਸਕਦੀ। ਇਹਦਾ ਮਸਲੇ ਦਾ ਹੱਲ ਕੋਈ ਕਰਨਾ ਹੀ ਪੈਣਾ ਵਾ। ਦਵਿੰਦਰ ਨੂੰ ਕਰਦੀ ਆ ਫੋਨ ਵੀ ਆਣ ਕੇ ਤੇ ਨਾਲੇ ਆਪਣੇ ਭਾਜੀ ਨੂੰ ਆਂਗਣਵਾੜੀ ਆਹ ਤੇ ਸਮਝਾ ਕੇ ਜਾ। ਇਹ ਮੇਰੇ ਕੋ ਨਹੀਂ ਇਹ ਗੱਲਾਂ ਝੱਲੀਆਂ ਜਾਣੀਆਂ, ਇੱਥੇ ਕਪੱਤ ਵੱਧ ਜਾਣਾ ਵਾ, ਘਟਣਾ ਨਹੀਂ ਆ ਸਗੋਂ ਸੋਨਾ ਮੰਗਣ ਦੇ ਨਾਲ। ਜੇ ਮੇਰੇ ਕੋ ਹੋਵੇ ਸੋਨਾ ਤੇ ਮੈਂ ਅੱਜ ਕੱਢ ਕੇ ਇਹਦੇ ਮੂੰਹ ਤੇ ਮਾਰਾਂ। ਇਹਨੂੰ ਮੈਂ ਕਹਿੰਨੀ ਆ ਕਿ ਮੈਨੂੰ ਸੋਨਾ ਦੇ ਕੇ ਜਾ, ਫੋਨ ਕਰਦੀ ਆ ਨਾ ਇਹਨੂੰ।
ਇਦਾਂ ਕਰਦੀ ਆ, ਟਾਈਮ ਨਾਲ ਜਾਨੀ ਆ ਤੇ ਟਾਈਮ ਨਾਲ ਮੋੜ ਆਊਂ ਦਵਾਈ ਲੈ ਕੇ। ਤੇ ਲੈ ਹੁਣ ਸੰਦੀਪ ਦਾ ਇਹ ਕੀ ਆਂਦੀ ਹੋਣਾ। ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਠੀਕ ਠਾਕ ਮੇਰੇ ਵੀ। ਉਹ ਭੈਣੇ ਸਿਹਤ ਨਹੀਂ ਠੀਕ ਤੇ ਸ਼ਹਿਰ ਨੂੰ ਦਵਾਈ ਲੈਣ ਚੱਲੀ ਆ, ਤਿਆਰ ਹੋਈ ਹਾਂ ਤੇ ਤੇਰਾ ਫੋਨ ਆ ਗਿਆ। ਅੱਛਾ ਭਾਜੀ ਆਏ ਆ? ਚੱਲ ਕੋਈ ਨੀ, ਉਹ ਕਰਦੀ ਆ ਭੈਣੇ। ਹਾਏ ਹਾਏ, ਤੇਰੇ ਕੋ ਆਵਾਂ? ਨਹੀਂ ਸੰਦੀਪ, ਮੈਂ ਠੀਕ ਨਹੀਂ ਆ, ਕਿੱਦਾਂ ਆਵਾਂ? ਮੈਂ ਤੇ ਦਵਾਈ ਲੈਣ ਜਾਣਾ ਵਾ, ਜ਼ਰੂਰੀ ਆ? ਚੱਲ ਫਿਰ ਇੱਥੇ ਆਣ ਕੇ ਦੱਸਦੀ, ਕਰਦੀ ਗੱਲ। ਆਹੋ ਤਿਆਰ ਹੀ ਆ, ਚੁੰਨੀ ਬਦਲਣੀ ਮੈਂ ਤੇ ਬਸ। ਚੱਲ ਬੱਸ ਵੀ ਆਉਣੀ ਵਾਲੀ ਆ ਤੇਰੇ ਪਿੰਡ ਦੀ, ਫਿਰ ਮੈਂ ਆ ਜਾਨੀ ਆ। ਚੱਲ ਚੰਗਾ। ਲੈ ਇਹਨੇ ਹੁਣ ਨਵਾਂ ਸਿਆਪਾ ਪਾਤਾ ਈ, ਮੈਨੂੰ ਪੱਕਾ ਪਤਾ ਵਾ ਕੁਲਵਿੰਦਰ ਭਾਜੀ ਆਇਆ ਹੋਣਾ ਵਾ ਤੇ ਹੁਣ ਗਹਿਣਾ ਮੰਗਦਾ ਹੋਣਾ ਵਾ। ਹਾਏ ਰੱਬਾ, ਮੈਂ ਕਿੱਥੋਂ ਦੇਣਾ ਗਹਿਣਾ? ਗਹਿਣਾ ਤੇ ਇਹਦਾ ਖਾਧਾ ਪੀਤਾ ਗਿਆ ਵਾ। ਚੱਲ ਵੇਖਦੀ ਆ ਜਾ ਕੇ ਕੀ ਆਂਦੀ ਆ। ਚੁੰਨੀ ਚੇਂਜ ਕਰ ਲਾਂ ਤੇ ਜਾਵਾਂ ਟਾਈਮ ਨਾਲ, ਬੱਸ ਆਉਣ ਵਾਲੀ ਆ। ਏਦਾਂ ਕਰਾਂ, ਉੱਥੇ ਤੇ ਖਲਾਰੇ ਬੜੇ ਪੈ ਜਾਣੇ ਆ, ਸੱਸ ਵੀ ਉਦਾਂ ਦੀ ਸੀ, ਜਠਾਣੀ ਵੀ। ਏਦਾਂ ਕਰਦੀ ਆ, ਚਲਾਕੀ ਵਰਤ ਲੈਨੀ ਆ। ਹਾਰ ਮੇਰੇ ਕੋ ਪਿਆ ਹੀ ਆ ਨਕਲੀ, ਇਹ ਲੈ ਜਾਨੀ ਆ ਹੈਂ, ਤੇ ਨਾਲੇ ਉਹ ਖੁਸ਼ ਹੋ ਜਾਣਗੀਆਂ। ਵੇਖਾਂ ਪੂਰਾ ਹੀ ਆ। ਆਹ ਏਦਾਂ ਕਰਦੀ ਆ ਨਾ, ਮੇਰੀ ਉੱਥੇ ਭੈਣ ਦੀ ਬਦਨਾਮੀ ਹੋਊਗੀ, ਕਾਹਨੂੰ ਉਹਨੇ ਗੱਲਾਂ ਥੱਲੇ ਆਉਣਾ ਵਾ। ਉਹਨੂੰ ਆਨੀ ਆਲੇ ਟਾਲੇ ਪਾ ਕੇ ਤੇ ਆਹ ਉਹਨਾਂ ਚਿਰ ਦੇ ਛੱਡ ਜਿੰਨਾ ਚਿਰ ਨਹੀਂ ਮਿਲਦਾ। ਜਿੰਨਾ ਚਿਰ ਕੀ, ਹੁਣ ਤੇ ਮਿਲਣਾ ਹੀ ਆ, ਮਿਲਣਾ ਵੀ ਨਹੀਂ ਆ, ਜਿੱਦਾਂ ਦੇ ਹਾਲਾਤ ਹੋ ਗਏ ਆ। ਉਹ ਤੇ ਖਾ ਪੀ ਲਿਆ ਮੈਂ। ਚੱਲ ਵੇਖਾਂਗੇ ਮੁੜਕੇ ਦੀ ਮੁੜਕੇ ਨਾਲ। ਹੁਣ ਮੈਂ ਦਵਦਾ ਜਾਵਾਂ, ਟਾਈਮ ਹੋਣ ਡਿਆ ਵਾ। ਚੁੰਨੀ ਕੱਢ ਲਾ। ਚੱਲ ਟਾਈਮ ਨਾਲ ਮੁੜਨ ਵਾਲੀ ਬਣੂੰਗਾ, ਜਾਊਂਗੀ ਤੇ। ਚੱਲ ਮਨਾ। ਲੈ ਹਾਂ, ਸਤਿ ਸ਼੍ਰੀ ਅਕਾਲ।
ਦੀਦੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਠਾਕ।
ਬਹਿ ਜਾਓ।
ਬੈਠੀ। ਗਏ ਸਕੂਲ?
ਹਾਂਜੀ, ਸਕੂਲ ਗਏ ਆ।
ਅੱਛਾ, ਹੋਰ ਸੁਣਾ ਤੂੰ?
ਹਾਂਜੀ। ਹੋਰ ਸਭ ਵਧੀਆ, ਠੀਕ ਠਾਕ ਆ।
ਚੱਲ ਮੇਰੀ ਤੇ ਸਿਹਤ ਨਹੀਂ ਸੀ ਅੱਜ ਠੀਕ, ਮੈਂ ਤੇ ਦਵਾਈ ਲੈਣ ਚੱਲੀ ਹਾਂ।
ਹੂੰ।
ਔਰ ਜਦੋਂ ਤੇਰਾ ਫੋਨ ਆਇਆ ਨਾ, ਫਿਰ ਮੈਂ ਦਵਾ ਦਵਾ ਨਿਕਲਣ ਦੀ ਕੀਤੀ, ਮੈਂ ਕਿਹਾ ਬੱਸ ਆਉਣ ਵਾਲੀ ਆ, ਤੇ ਅਜੇ ਅੱਡੇ ਤੇ ਆਈ ਤੇ ਬੱਸ ਆ ਗਈ।
ਅੱਛਾ, ਚੱਲ ਬੈਠ, ਪਾਣੀ ਲਿਆਵਾਂ।
ਆਹੋ ਆ ਨਹੀਂ, ਪਾਣੀ ਨਹੀਂ ਪੀਣਾ, ਰਹਿਣ ਦੇ। ਤੇ ਮੈਨੂੰ ਦੱਸ ਭਾਜੀ ਕਿੱਥੇ ਆ?
ਭਾਜੀ ਜਿਹੜੀ ਕਿ ਬਾਜ਼ਾਰ ਗਏ ਆ, ਆਉਣ ਹੀ ਵਾਲੇ ਆ।
ਅੱਛਾ ਅੱਛਾ, ਲੈ ਮੈਨੂੰ ਕਹਿੰਦੀ ਫੋਨ ਤੇ ਵੀ ਆ ਗਏ ਆ।
ਹਾਂਜੀ, ਆਉਣ ਹੀ ਵਾਲੇ ਆ।
ਅੱਛਾ, ਤੇ ਕੀ ਕਰਨ ਮੈਨੂੰ ਏਡਾ ਚੇਚਾ ਸੱਜਿਆ ਤੂੰ ਫੋਨ ਕਰਕੇ?
ਹੂੰ। ਤੇ ਮੈਂ ਵੱਲ ਉਦਣ ਗਈ ਸੀ ਨਾ, ਤੇ ਮੇਰਾ ਖਹਿੜਾ ਨਹੀਂ ਛੱਡਦੀਆਂ ਅਗਲੀਆਂ, ਸੋਨੇ ਦਾ ਭੋਗ ਪਾਈ ਜਾਂਦੀਆਂ ਉਹ।
ਆਹੋ। ਕੀ ਆਂਦੀਆਂ ਵਾ? ਤੇ ਤੂੰ ਕਿਉਂ ਡਰਦੀ ਆ? ਡਰ ਡਰ ਰਹਿਨੀ ਆ, ਕਹਿ ਵੀ ਮੈਂ ਰੱਖਿਆ ਵਾ, ਦੇ ਦੂੰਗੀ।
ਹਾਏ ਹਾਏ, ਮੈਂ ਕਿੰਨੇ ਕ ਬਹਾਨੇ ਲਾਵਾਂ।
ਤੇ ਹੁਣ ਮੈਂ ਦੱਸ ਕੀ ਕਰਾਂ, ਮੈਂ ਤੇ ਆਪ ਇੰਨੀ ਕਸੂਤੀ ਫਸੀ ਓ ਵੀ ਜਿਹੜਾ ਕੋਈ ਪੁੱਛੇ ਨਾ, ਉਹ ਭਾਈ ਤੇਰੇ ਨਾਲ ਤਨਖਾਹ ਨਹੀਂ ਮਿਲਣ ਡਈ, ਉਹਨਾਂ ਡਰਾਈਵਰਾਂ ਨੇ ਕੋਈ ਧਰਨਾ ਧੁਰਨਾ ਲਾਇਆ ਸੀ ਗੱਡੀਆਂ ਵਾਲਿਆਂ ਨੇ। ਤੇ ਉਹਨੂੰ ਮੈਂ ਫੋਨ ਕੀਤਾ ਸੀ, ਮੈਂ ਕਿਹਾ ਸੰਦੀਪ ਦਾ ਏਦਾਂ ਗਹਿਣਾ ਸੀ ਮੇਰੇ ਕੋਲ, ਤੇ ਮੈਂ ਤੇ ਲੋੜ ਸੀ ਤੇ ਗਰਜ ਆਪਣੀ ਪੂਰੀ ਕਰ ਲਈ ਆ, ਤੇ ਮੈਂ ਕਿਹਾ ਅਗਲੀ ਦੇ ਘਰਦਿਆਂ ਨੇ ਹੁਣ ਤੱਦੀ ਦਿੱਤੀ ਓ, ਤੇ ਮੈਂ ਕੀ ਕਰਾਂ?
ਹਾਏ ਨਹੀਂ, ਹੁਣ ਮੈਂ ਵੀ ਦੱਸ ਕੀ ਕਰਾਂ, ਮੈਂ ਤਾਂ ਤੇਰੇ ਨਾਲੋਂ ਵੀ ਕਸੂਤੀ ਫਸ ਗਈ ਆ। ਮੈਂ ਇਹਨਾਂ ਨੂੰ ਕੀ ਆਖਾਂ ਹੁਣ, ਕਿੰਨੇ ਕ ਬਹਾਨੇ ਲਾਵਾਂ।
ਜੇ ਜੇ ਮੇਰੇ ਕੋਲ ਰਕਮ ਹੁੰਦੀ ਘਰ ਤੇ ਤੇਰਾ ਗਹਿਣਾ ਛਡਾ ਕੇ ਤੇਰੇ ਹੱਥ ਫੜਾਉਂਦੀ। ਮੈਨੂੰ ਤੇ ਆਪ ਬੜੀ ਸ਼ਰਮ ਆਉਣ ਡਈ ਆ ਵੀ ਐਵੇਂ ਕਿਸੇ ਦਾ ਬਗਾਨਾ ਗਹਿਣਾ ਆਉਂਦੇ ਤੇ ਫੜਨਾ ਵੀ ਨਹੀਂ ਚਾਹੀਦਾ। ਜੇ ਮੈਂ ਫੜ ਲਿਆ ਸੀ ਤੇ ਅੰਤਰੀ ਇਹੀ ਉਹ ਚੱਟੀ ਜੀ ਪਈ ਆ ਆਹ ਗੱਡੀਆਂ ਗੁੱਡੀਆਂ ਦੀ, ਤੇ ਉਹ ਉਦੋਂ ਗਹਿਣੇ ਕਰਨਾ ਪਿਆ। ਹੁਣ ਮੈਂ ਦੱਸ ਕੀ ਕਰਾਂ, ਮੇਰੇ ਕੋ ਅਜੇ ਤੇ ਮੇਰਾ ਹੱਥ ਹੀ ਉਹ ਟੈਟ, ਤੇ ਜਦੋਂ ਵੀ ਕਿਤੇ ਪੈਸੇ ਜੋਬਨ ਨੇ ਮੈਨੂੰ ਪਾਤੇ, ਮੈਂ ਤੇਰਾ ਗਹਿਣਾ ਛਡਾ ਦੂੰਗੀ। ਤੈਨੂੰ ਯਕੀਨ ਤੇ ਹੈਗਾ ਕਿ ਨਹੀਂ ਆਪਣੀ ਭੈਣ ਤੇ?
ਹਾਏ ਨਹੀਂ, ਯਕੀਨ ਤੇ ਮੈਨੂੰ ਹੈਗਾ ਵਾ, ਪਰ ਹੁਣ ਮੈਂ ਜਿਹੜਾ ਵੇਲਾ ਆਇਆ ਵਾ ਉਹ ਕਿੱਦਾਂ ਟਾਲਾਂ।
ਸੱਸ ਕਿੱਥੇ ਤੇਰੀ?
ਉਹ ਤੇ ਗਈਆਂ ਵਾ ਸੂਟ ਲੈਣ ਦੋਵੇਂ ਜਾਣੀਆਂ, ਨਹੁੰ ਸੱਸ ਹੈ ਨਹੀਂ ਆ ਘਰ।
ਅੱਛਾ ਅੱਛਾ, ਗਈਆਂ ਦੋਵੇਂ?
ਸੀਨੇ ਦਿੱਤੇ ਸੀ ਨਾ ਵਿਆਹ ਵਾਸਤੇ ਸੂਟ, ਉਹ ਲੈਣ ਗਈਆਂ, ਆ ਹੀ ਜਾਣਾ ਉਹਨਾਂ ਨੇ।
ਅੱਛਾ, ਆ ਹੀ ਜਾਣਾ ਵਾ? ਅੱਛਾ, ਦੱਸ ਹੁਣ ਫਿਰ ਕੀ ਬਹਾਨਾ ਲਾਵਾਂਗੇ, ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ। ਹੈਂ,
ਉਹ ਤੇ ਗੱਲ ਆ, ਮੈਂ ਤੇ ਕੋਈ ਬਹਾਨਾ ਵੀ ਨਹੀਂ ਲਾ ਸਕਦੀ, ਅੱਗੇ ਬਹਾਨੇ ਲਾ ਲਾ ਕੇ ਤੇ ਮੈਂ ਇੱਥੇ ਤੱਕ ਪਹੁੰਚੀ।
ਤੂੰ ਵੀ ਉਦੋਂ ਚੁੱਕ ਗਹਿਣਾ ਮੈਨੂੰ ਫੜਾਤਾ, ਇੱਥੇ ਕਿਤੇ ਪੇਟੀ ਪੂਟੀ ਚ ਰੱਖ ਛੱਡਦੀ।
ਹਾਏ ਨੀ ਕੀ ਕਰਦੀ, ਜਦੋਂ ਤੂੰ ਗਰਜ ਪੂਰੀ ਕਰਨੀ ਸੀ ਤੇ ਮੈਨੂੰ ਦੁੱਖ ਆਇਆ ਤੇ ਮੈਂ ਦੇਣਾ ਸੀ ਤੈਨੂੰ।
ਉਹ ਤੇ ਗੱਲ ਹੈਗੀ ਆ, ਪਰ ਮੈਂ ਹੁਣ ਦੱਸ ਮੈਂ ਕੀ ਕਰਾਂ, ਮੈਂ ਤੇ ਚੰਗੀ ਕਸੂਤੀ ਫਸ ਗਈ ਓ। ਰਿਸ਼ਤੇਦਾਰ ਵੀ ਏਦਾਂ ਦੇ, ਕੋਈ ਪੈਸਾ ਪੱਲਾ ਨਹੀਂ ਫੜਾਉਣ ਡਿਆ ਵੀ ਮੈਂ ਪੈਸਾ ਦੇ ਦਾਂ। ਜੇ ਕਿਤੇ ਮੈਨੂੰ ਪੰਜਾਹ ਸੱਠ ਹਜ਼ਾਰ ਮਿਲ ਜਾਂਦਾ ਨਾ, ਤੇ ਤੇਰਾ ਮੈਂ ਗਹਿਣਾ ਛਡਾ ਦਿੰਦੀ, ਕੁਛ ਕੋਲੋਂ ਕਰ ਲੈਂਦੀ।
ਹੁਣ ਜਿੱਥੋਂ ਮਰਜ਼ੀ ਕਰਕੇ ਦੇ, ਔਖੀ ਸੌਖੀ ਹੋ ਕੇ ਭਾਵੇਂ ਕਿਤੇ ਫੜ ਕੇ ਦੇ, ਪਰ ਮੈਨੂੰ ਹੁਣ ਚਾਹੀਦਾ ਈ ਉਹ।
ਹਾਏ ਨਾ ਨੀ ਸੰਦੀਪ, ਆਹ ਗੱਲ ਨਾ ਕਹਿ, ਤੈਨੂੰ ਮੈਂ ਦੱਸ ਤੇ ਦਿੱਤਾ ਵਾ, ਘਰ ਤੇ ਕਿਤੇ ਦਵਾਨੀ ਨਹੀਂ ਆ, ਸਿਹਤ ਮੇਰੀ ਓਂ ਠੀਕ ਨਹੀਂ, ਟਾਈਫਾਇਡ ਬੁਖਾਰ ਆ, ਡਾਕਟਰ ਨੇ ਰੈਸਟ ਦੱਸੀ ਆ। ਜਦੋਂ ਤੂੰ ਮੈਨੂੰ ਫੋਨ ਕੀਤਾ ਨਾ ਕੁਲਵਿੰਦਰ ਭਾਜੀ ਆਉਣ ਡਏ ਆ ਤੇ ਆਹ ਗਹਿਣੇ ਦੀ ਗੱਲ ਆ, ਤੇ ਮੈਂ ਕਿਹਾ ਚੱਲ ਮੈਂ ਉੱਥੇ ਜਾ ਕੇ ਦੱਸਦੀ ਆ, ਫੋਨਾਂ ਤੇ ਇਹੋ ਜਿਹੀਆਂ ਗੱਲਾਂ ਕਰਦੇ ਨਹੀਂ ਚੰਗੇ ਲੱਗੀਦਾ, ਜਿਹੜੀ ਬਹਿ ਕੇ ਗੱਲ ਹੋ ਜਾਣੀ ਉਹ ਹੋਰ ਆ।
ਮੈਂ ਤੇ ਇਹਨਾਂ ਨਾਲ ਕੋਲ ਨਾਮ ਨਹੀਂ ਲਿਆ ਹਾਲੇ ਤੱਕ। ਜੇ ਕਿਤੇ ਮਾੜੀ ਮੋਟੀ ਮੈਂ ਭਿਸਕ ਕੱਢੀ ਹੁੰਦੀ ਇਹਨਾਂ ਦੇ ਕੰਨਾਂ ਚੋਂ ਦੀ, ਤੇ ਅੱਜ ਮੈਨੂੰ ਆਹ ਦਿਨ ਨਾ ਵੇਖਣੇ ਪੈਂਦੇ।
ਹਾਂ ਨਹੀਂ, ਇਹਨਾਂ ਨੂੰ ਮੈਨੂੰ ਲੱਗਦਾ ਸ਼ੱਕ ਹੋ ਗਿਆ ਵਾ, ਹੋਰ ਗੱਲ ਕੋਈ ਨਹੀਂ ਸੰਦੀਪ। ਇਹਨਾਂ ਗਹਿਣਾ ਕਰਨਾ ਕੀ ਆ?
ਤੇ ਤਾਂ ਹੀ ਮੰਗਦੇ ਆ, ਤਾਂ ਹੀ ਤੇ ਇਹ ਮੰਗਦੀਆਂ ਵਾ।
ਬਹੁਤੀ ਹੁਣ ਟੈਨਸ਼ਨ ਨਾ ਲੈ, ਅੰਦਰ ਆ, ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਏ, ਕਿਹੜੀ ਗੱਲ ਕਰਨੀ ਆ?
ਕੋਈ ਪਰਦੇ ਵਾਲੀ ਹੋਊਗੀ, ਮਸਲਾ ਹੀ ਹੱਲ ਕਰਨਾ ਹੀ ਤੇਰਾ ਵੀ ਮੈਂ, ਤਾਂ ਤੇ ਮੈਂ ਆਈ ਆ।
ਚਲ ਚਲ।
ਆ ਜਾ।